ਮਹਾਰਾਜ ਜੀ, ਹੋਰ ਠੀਕ ਠਾਕ ਹੋ ਜੀ ਸਾਰੇ? ਅੱਜ ਗੱਲ ਕਰਦੇ ਆ ਇੱਕ ਹੋਰ ਸੱਚੀ ਕਹਾਣੀ ਦੀ, ਇੱਕ ਚੋਰੀ ਦੀ। ਇੱਕ ਬੰਦਾ ਵਾ ਤੇ ਉਹ ਪੈਸੇ ਲੁੱਟਦਾ ਵਾ ਬੈਂਕ ਚੋਂ, ਸੌ ਦੋ ਸੌ ਰੁਪਈਆ ਨਹੀਂ ਲੁੱਟਦਾ, ਲੁੱਟਦਾ ਵਾ ਸਿੱਧੇ ਸੱਤ ਸੌ ਕਰੋੜ ਇੰਡੀਅਨ ਰੁਪਈਏ। ਗੱਲ ਵਾ ਫਰਾਂਸ ਦੀ ਜੀ, ਆਜੋ ਕਰਦੇ ਆ ਕਹਾਣੀ ਸ਼ੁਰੂ। ਬੰਦਾ ਪ੍ਰੋਫੈਸ਼ਨਲੀ ਤੇ ਫੋਟੋਗ੍ਰਾਫਰ ਸੀਗਾ, ਪਰ ਇਹਨੂੰ ਸ਼ੌਂਕ ਸੀਗਾ ਖਾਨਾ ਖੂਨਾ ਲੱਭਣ ਦਾ ਵੀ। ਖਾਨਾ ਖੂਨਾ ਉਹਨੂੰ ਆਂਦੇ ਆ, ਐਂਥਰੋਪੋਲੋਜਿਸਟ ਸੀਗਾ ਇਹ, ਤੇ ਕਹਿੰਦੇ ਆ ਵੀ ਖਜ਼ਾਨੇ ਖਜ਼ੂਨੇ ਲੱਭਣ ਦਾ ਵੀ ਇਹਨੂੰ ਸ਼ੌਂਕ ਸੀ, ਵੀ ਅਲਾਦੀਨ ਹੀ ਇੱਕ ਹਿਸਾਬ ਦਾ ਕਹਿ ਲਓ। ਕਹਿੰਦੇ ਜਿਹੜੇ ਬੰਦੇ ਖਜ਼ਾਨਾ ਲੱਭਦੇ ਆ, ਉਹਨੂੰ ਲੱਭ ਵੀ ਜਾਂਦਾ। ਕਈ ਫਿਲਮਾਂ ਵੀ ਇੱਥੇ ਬਣੀਆਂ, ਅਲਾਦੀਨ ਦਾ ਚਿਰਾਗ ਤੇ ਇਹ ਉਹ, ਕਈ ਫਿਲਮਾਂ ਆਪਾਂ ਵੇਖੀਆਂ ਨਿੱਕੇ ਹੁੰਦਿਆਂ। ਪਰ ਇਹ ਬੰਦਾ ਮੇਰੇ ਵਰਗਾ ਫੇਲ ਹੁੰਦਾ, ਇਹਨੂੰ ਨਹੀਂ ਕਿਤੇ ਲੱਭਦੀ ਖਜ਼ਾਨ ਖਜੂਨ ਕੋਈ, ਤੇ ਇਹ ਆਂਦਾ ਯਾਰ ਹੋਰ ਕਿਹੜਾ ਤਰੀਕਾ ਲੱਭੀਏ ਵੀ ਪੈਸੇ ਚਾਰ ਕਮਾਉਣ ਦਾ। ਕਹਿੰਦਾ ਉਹ ਜਿਹੜੇ ਦੱਬੇ ਖਜ਼ਾਨੇ ਆ ਉਹ ਪਤਾ ਨਹੀਂ ਲੱਭਣੇ ਕਿ ਨਹੀਂ ਲੱਭਣੇ, ਐਵੇਂ ਆਪਣਾ ਮੈਂ ਟਾਈਮ ਵੇਸਟ ਕਰਨ ਡਿਆ ਵਾਂ, ਤੇ ਜਿਹੜਾ ਸਾਰੀ ਦੁਨੀਆ ਦੇ ਸਾਹਮਣੇ ਖਜ਼ਾਨਾ ਵਾ ਉਹ ਲੁੱਟਦਾ ਮੈਂ, ਜਿਹਨੂੰ ਪੰਜਾਬੀ 'ਚ ਬੈਂਕ ਕਹਿ ਦਿੰਦੇ ਆ। ਇਹ ਸੋਚਦਾ ਵੀ ਹੁਣ ਬੈਂਕ ਲੁੱਟੀਏ ਕੋਈ, ਕਿਹੜੇ ਹਿਸਾਬ ਨਾਲ ਲੁੱਟੀਏ, ਹੁਣ ਸੋਚਦਾ, ਅੱਗੇ ਪਲਾਨ ਬਣਾਉਂਦਾ। ਹੁਣ ਇਹ ਸੋਚਦਾ ਵੀ ਚੱਲ ਇਹ ਰਿਸਰਚ ਕਰਦੇ ਆ ਵੀ ਬੈਂਕ ਕਿੱਦਾਂ ਲੁੱਟੀ ਦੀ ਆ, ਨਾਲੇ ਦੱਸਦੇ ਆ ਦੁਨੀਆਦਾਰੀ ਨੂੰ ਵੀ ਮੈਂ ਕਿੰਨਾ ਸਮਾਰਟ ਬੰਦਾ। ਹੁਣ ਲੱਭਦਿਆਂ ਲੱਭਦਿਆਂ ਇਹਨੂੰ ਇੱਕ ਬੈਂਕ ਲੱਭਦਾ ਵਾ ਤੇ ਉੱਥੋਂ ਇਹ ਕਹਾਣੀ ਸ਼ੁਰੂ ਹੁੰਦੀ ਆ। ਕਹਾਣੀ ਆ ਇਹ ਫਰਾਂਸ ਦੇ ਸ਼ਹਿਰ ਨੀਸ ਦੀ। ਹੁਣ ਇਹ ਉੱਨੀ ਸੌ ਚੁਹੱਤਰ ਦੀ ਕਹਾਣੀ ਆ ਜੀ। ਉਦੋਂ ਪੁਰਾਣੇ ਜ਼ਮਾਨੇ ਟੈਕਨੋਲੋਜੀ ਘੱਟ ਆ, ਤੇ ਇੱਕ ਨੀਸ ਸ਼ਹਿਰ ਦੇ ਵਿੱਚ ਸੁਸਾਇਟੀ ਜਨਰਲ ਬੈਂਕ ਹੁੰਦੀ ਆ। ਸੁਸਾਇਟੀ ਜਨਰਲ ਬੈਂਕ ਇੱਕ ਇਹਦੀ ਇੰਟਰਸਟਿੰਗ ਚੀਜ਼ ਇਹ ਹੁੰਦੀ ਆ ਵੀ ਇਹ ਬੜੀ ਪੁਰਾਣੀ ਇਮਾਰਤ ਦੇ ਵਿੱਚ ਇਹ ਬਣੀ ਹੁੰਦੀ ਆ। ਹੁਣ ਕਹਿੰਦੇ ਬੈਂਕ ਦੀ ਇਹ ਖਾਸੀਅਤ ਸੀ ਵੀ ਇਹ ਬੰਦੇ ਇਹਦੇ ਜਿਹੜੇ ਕਰਤਾ ਧਰਤਾ ਸੀ, ਉਹ ਸਿਕਿਉਰਿਟੀ ਨਾਲੋਂ ਜ਼ਿਆਦਾ ਬਿਲਡਿੰਗ ਦੇ ਉੱਤੇ ਜ਼ਿਆਦਾ ਭਰੋਸਾ ਕਰਦੇ ਸੀ, ਵੀ ਬਿਲਡਿੰਗ ਮਜ਼ਬੂਤ ਹੋਊਗੀ ਤੇ ਕੋਈ ਤੋੜ ਨਾ ਸਕੂਗਾ, ਤੋੜ ਕੇ ਅੰਦਰ ਨਾ ਜਾ ਸਕੂਗਾ, ਤੇ ਬਿਲਡਿੰਗ ਕਦੀ, ਬੈਂਕ ਕਦੀ ਲੁੱਟੀ ਨਾ ਜਾਊਗੀ। ਬੰਦੇ ਘੱਟ ਹੀ ਤੇ ਲੋਹੇ ਦੀਆਂ ਦੀਵਾਰਾਂ ਆਂਦੇ ਬਣਾਈਆਂ ਸੀ ਉਹਨਾਂ ਨੇ, ਤੇ ਲੋਹੇ ਦੀ ਵਲਗਣ ਕੀਤੀ ਸੀ, ਲੋਹੇ ਦਾ ਦਰਵਾਜ਼ਾ ਸੀ। ਆਖਿਆ ਜਾਂਦਾ ਵੀ ਵੀਹ ਟਨ ਦਾ ਇਕੱਲਾ ਦਰਵਾਜ਼ਾ ਸੀਗਾ ਜਿਹੜਾ ਇਸ ਬੈਂਕ ਤੇ ਲੱਗਾ ਸੀ, ਵੀ ਨਾ ਕੋਈ ਬਾਰੀ ਸੀ ਨਾ ਕੋਈ ਬੂਹਾ ਸੀ। ਬੂਹਾ ਤੇ ਚੱਲ ਹੁੰਦਾ ਹੀ ਆ, ਬੂਹੇ ਬੜੇ ਮਜ਼ਬੂਤ, ਜਿੱਦਾਂ ਮੈਂ ਦੱਸਿਆ ਮੇਨ ਗੇਟ ਵੀਹ ਟਨ ਦਾ ਸੀ। ਰੋਸ਼ਨ ਰੂਸ਼ਨਦਾਨ ਵੀ ਨਹੀਂ ਬੈਂਕ 'ਚ ਹੈਗੇ, ਵੀ ਪੂਰੀ ਐ ਸਿਕਿਉਰਡ ਬੈਂਕ ਕਹਿ ਲਓ। ਬੈਂਕ ਕਾਹਦਾ ਸੀ ਵੀ ਤਿਜੋਰੀ ਸੀ ਤੇ ਲੋਹੇ ਦਾ ਇੱਕ ਦਰਵਾਜ਼ਾ ਸੀ। ਬੈਂਕ ਕਾਹਦਾ, ਇੱਕ ਲੋਕਰ ਸੀ। ਤੇ ਤੇ ਹੁਣ ਕਹਿੰਦੇ ਜਦੋਂ ਬੈਂਕ ਖੁੱਲਦੀ ਆ ਤੇ ਉਦੋਂ ਹੀ ਦਰਵਾਜ਼ਾ ਖੁੱਲਦਾ ਵਾ ਤੇ ਲੋਕੀ ਅੰਦਰ ਜਾਂਦੇ ਆ। ਬਾਅਦ ਜਦੋਂ ਬੈਂਕ ਹੁੰਦੀ, ਸਾਰਿਆਂ ਨੂੰ ਬਾਹਰ ਕੱਢ ਕੇ ਦਰਵਾਜ਼ਾ ਮਾਰ ਦਿੱਤਾ ਜਾਂਦਾ।
ਤੇ ਅੰਦਰ ਕੋਈ ਨਹੀਂ ਹੁੰਦਾ ਵੀ ਬੈਂਕ ਇੰਨੀ ਸਿਕਿਉਰ ਹੁੰਦੀ ਆ ਬਿਲਡਿੰਗ ਦੇ ਹਿਸਾਬ ਨਾਲ ਹੀ। ਲੋਹੇ ਦੀ ਤੇ ਦੀਵਾਰਾਂ ਹੀ ਸਭ ਕੁਝ, अंबुजा सीमेंट से भी नहीं बनी थी, लोहे से बनी थी, उससे भी ਸਟਰੋਂਗ थी। ਗੱਲ ਆਉਂਦੀ ਆ ਜੀ ਉੱਨੀ ਜੁਲਾਈ ਉੱਨੀ ਸੌ ਛਿਹੱਤਰ ਦੀ। ਸਾਰਾ ਸਟਾਫ ਜਿੱਦਾਂ ਹਰ ਵਾਰੀ ਦਰਵਾਜ਼ੇ ਦੇ ਸਾਹਮਣੇ ਖੜ ਜਾਂਦਾ ਵਾ ਤੇ ਜਿਹੜਾ ਗੇਟ ਕੀਪਰ ਹੁੰਦਾ ਵਾ ਉਹ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦਾ ਵੀ ਛੇਤੀ ਛੇਤੀ ਅੰਦਰ ਜਾਈਏ, ਕੰਮ ਸ਼ੁਰੂ ਕਰੀਏ। ਸਾਰੇ ਉਹਨੂੰ ਉਡੀਕਣ ਡੇ ਹੁੰਦੇ ਆ, ਨਾਲ ਗਾਹਕ ਗੂਕ ਵੀ ਆਏ ਹੁੰਦੇ ਆ ਜਿਹੜੇ ਕਸਟਮਰ ਜਿਨ੍ਹਾਂ ਪੈਸੇ ਪੂਸੇ ਕਢਾਉਣੇ ਸੀ। ਜਿੱਦਾਂ ਤੁਹਾਨੂੰ ਪਤਾ ਏ ਟੀ ਐਮ ਤੇ ਹੁਣ ਆਏ, ਉਦੋਂ ਤੇ ਏ ਟੀ ਐਮ ਵੀ ਨਹੀਂ ਹੁੰਦੇ ਤੇ ਜੋ ਵੀ ਖਰਚ ਵਰਚ ਕਰਨਾ ਹੁੰਦਾ ਸੀ ਬੰਦੇ ਬੈਂਕ ਜਾਂਦੇ ਸੀ, ਪਹਿਲਾਂ ਆਪਣੇ ਪੈਸੇ ਕਢਾਉਂਦੇ ਸੀ ਉੱਥੋਂ, ਜਾਂ ਕਈ ਬੰਦੇ ਜਮ੍ਹਾਂ ਕਰਾਉਂਦੇ ਸੀ ਜਿਨ੍ਹਾਂ ਨੂੰ ਤਨਖਾਹ ਮਿਲਦੀ ਸੀ, ਤੇ ਇੱਦਾਂ ਚੱਲਦਾ ਸੀਗਾ ਕੰਮਕਾਰ ਉਦੋਂ। ਭੀੜ ਲੱਗ ਜਾਂਦੀ ਆ ਬਾਹਰ ਤੇ ਦਰਵਾਜ਼ਾ ਉਹ ਖੋਲ੍ਹਦਾ ਵਾ ਗੇਟ ਕੀਪਰ ਤੇ ਉਹ ਖੋਲ੍ਹਦਾ ਨਹੀਂ। ਜਦੋਂ ਦਰਵਾਜ਼ਾ ਨਹੀਂ ਖੁੱਲ੍ਹਦਾ ਤੇ ਉਹ ਆਂਦਾ ਵਾ ਵੀ ਇਹ ਕਈ ਵਾਰੀ ਜਾਮ ਹੋ ਜਾਂਦਾ ਹੁੰਦਾ ਦਰਵਾਜ਼ਾ, ਇੰਨਾ ਭਾਰਾ ਵਾ, ਜਿਹੜੇ ਬੰਦਿਆਂ ਨੇ ਦਰਵਾਜ਼ਾ ਬਣਾਇਆ ਵਾ ਕਿਉਂ ਨਾ ਮੈਂ ਉਹਨਾਂ ਨੂੰ ਫੋਨ ਕਰਾਂ, ਜਿੱਦਾਂ ਅੱਗੇ ਵੀ ਦੋ ਵਾਰੀ ਦੋ ਤਿੰਨ ਵਾਰੀ ਇਹ ਜਾਮ ਹੋਇਆ ਦਰਵਾਜ਼ਾ ਤੇ ਉਹ ਫੋਨ ਕਰਦਾ ਰਿਹਾ ਤੇ ਉਹ ਆ ਕੇ ਠੀਕ ਕਰ ਜਾਂਦੇ ਰਹੇ। ਹੁਣ ਉਹ ਫੋਨ ਕਰਦਾ ਵਾ ਉਹਨਾਂ ਨੂੰ ਤੇ ਉਹ ਆ ਕੇ ਚੈੱਕ ਕਰਦੇ ਆ, ਤੋੜਨ ਦੀ ਕੋਸ਼ਿਸ਼ ਕਰਦੇ, ਖੋਲ੍ਹਣ ਦੀ ਸੌਰੀ, ਦਰਵਾਜ਼ੇ ਨੂੰ, ਪਰ ਦਰਵਾਜ਼ਾ ਖੁੱਲ੍ਹਦਾ ਨਹੀਂ। ਹੁਣ ਕਹਿੰਦੇ ਤਿੰਨ ਘੰਟੇ ਲੰਘ ਜਾਂਦੇ ਆ ਤੇ ਦਰਵਾਜ਼ਾ ਨਹੀਂ ਖੁੱਲ੍ਹਦਾ। ਇੱਧਰ ਕਸਟਮਰ ਮਾਰਨ ਪੈਣ ਡੇ ਹੁੰਦੇ ਇੱਕ ਹਿਸਾਬ ਦੇ ਬੈਂਕ ਵਾਲਿਆਂ ਨੂੰ। ਉਹ ਆਂਦੇ ਹੁਣ ਕੀ ਕੀਤਾ ਜਾਏ, ਕੋਈ ਹੁਣ ਹੋਰ ਲਾ ਰਾਹ ਲੱਭੋ, ਇਹ ਤੇ ਖੁੱਲ੍ਹਣ ਦਾ ਨਾਂ ਨਹੀਂ ਲੈਂਦਾ ਦਰਵਾਜ਼ਾ। ਹੁਣ ਕਰਦਿਆਂ ਕਰਦਿਆਂ ਉਹ ਕਹਿੰਦੇ ਆ ਵੀ ਚੱਲ ਇੱਦਾਂ ਕਰਦੇ ਆ, ਡਰਿੱਲ ਲੈ ਕੇ ਤੇ ਦਰਵਾਜ਼ਾ ਜਿੱਥੋਂ ਕੁ ਖੁੱਲ੍ਹਦਾ, ਜਿੱਥੇ ਕੁੰਡਾ ਵਾ ਅੰਦਰ ਬਾਹਰ ਉਹਦੇ ਬਾਹਰੋਂ ਉਹ, ਕਿਉਂਕਿ ਟੈਕਨੀਸ਼ੀਅਨ ਬੰਦੇ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਕੁੰਡਾ ਕਿੱਥੇ ਆ ਦਰਵਾਜ਼ੇ ਦੇ। ਉਹ ਬਾਹਰੋਂ ਡਰਿੱਲ ਕਰਦੇ ਆ ਵੀ ਦੇਖਦੇ ਆ ਭਲਾ ਕੀ ਫਸਿਆ ਵਾ ਅੰਦਰ, ਕਿੱਦਾਂ ਫਸਿਆ। ਉਹ ਜਦੋਂ ਡਰਿੱਲ ਕਰਕੇ ਹੱਥ ਜਿੰਨਾ ਡਰਿੱਲ ਕਰਦੇ ਆ, ਮੋਰੀ ਬਣਾਉਂਦੇ ਆ, ਜਦੋਂ ਹੱਥ ਪਾ ਕੇ ਅੰਦਰ ਵਹਿੰਦੇ ਆ, ਹੁਣ ਜਦੋਂ ਉਹ ਕੁੰਡਾ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਕੁੰਡਾ ਖੁੱਲ੍ਹਦਾ ਨਹੀਂ, ਤੇ ਜਦੋਂ ਅੰਦਰ ਹੱਥ ਪਾਉਂਦਾ ਤੇ ਉਹਨੂੰ ਲੱਗਦਾ ਵੀ ਹਾਂ ਇਹ ਤੇ ਕਿਸੇ ਨੇ ਵੈਲਡਿੰਗ ਕਰਤੀ ਯਾਰ, ਅੰਦਰ ਵੈਲਡਿੰਗ ਹੋਇਆ। ਬੜਾ ਹੈਰਾਨ ਹੁੰਦੇ ਵੀ ਅੰਦਰੋਂ ਕਿਹਨੇ ਵੈਲਡਿੰਗ ਕਰਤਾ, ਇਹ ਤੇ ਅੰਦਰ ਕੋਈ ਜਾ ਨਹੀਂ ਸਕਦਾ, ਇੰਨਾ ਇੰਨੀਆਂ ਮਜ਼ਬੂਤ ਦੀਵਾਰਾਂ, ਸਾਰਾ ਕੁਝ ਇੰਨਾ ਮਜ਼ਬੂਤ, ਡਰਿੱਲ ਕਰਕੇ ਬੜਾ ਔਖਾ ਅਸੀਂ ਮਾੜੀ ਜਿਹੀ ਮੋਰੀ ਕੀਤੀ ਹੈ ਇਹਦੇ 'ਚ ਹੱਥ ਪਾਉਣ ਲਈ, ਤੇ ਇਹ ਕਿੱਦਾਂ ਹੋ ਗਿਆ ਵੀ ਅੰਦਰ ਕਿਸੇ ਨੇ ਵੈਲਡਿੰਗ ਕਰਤੀ ਹੋਵੇ। ਫਿਰ ਉਹ ਸਲਾਹ ਕਰਦੇ ਆ ਚੱਲ ਫੇਰ ਦੇਖਦੇ ਆ, ਅੰਦਰ ਜਾ ਕੇ ਦੇਖਦੇ ਆ, ਕਿਸੇ ਤਰੀਕੇ ਦੇ ਨਾਲ ਅੰਦਰ ਜਾਂਦੇ ਆ। ਹੁਣ ਦੀਵਾਰਾਂ ਉੱਚੀਆਂ ਸੀ, ਟੱਪਣ ਦਾ ਕੋਈ ਸਾਧਨ ਨਹੀਂ ਸੀ, ਤੇ ਫਿਰ ਦੀਵਾਰ 'ਚ ਵੀ ਡਰਿੱਲ ਦੇ ਨਾਲ ਹੋਲ ਕਰਦੇ ਆ, ਮੋਰੀ ਕੱਢਦੇ ਆ, ਇੱਕ ਹਿਸਾਬ ਦੀ ਦੀਵਾਰ ਤੋੜਦੇ ਆ ਥੱਲਿਓਂ, ਤੋੜ ਕੇ ਇੱਕ ਬੰਦੇ ਜੋਗੀ ਜਗ੍ਹਾ ਛੱਡਦੇ ਆ ਵੀ ਹਾਂ ਬੰਦਾ ਅੰਦਰੋਂ ਲੰਘ ਜੇ। ਜਦੋਂ ਬੰਦਾ ਅੰਦਰ ਜਾ ਕੇ ਲੰਘ ਕੇ ਵੇਖਦਾ ਤੇ ਉਹਨੂੰ ਪਤਾ ਲੱਗਦਾ ਵੀ ਓਹੋ ਹੋ ਇਹ ਤੇ ਸਾਰਾ ਵੈਲਡਿੰਗ ਹੋਇਆ। ਪਹਿਲਾਂ ਉਹਨੂੰ ਫੀਲ ਹੁੰਦਾ ਜਿੱਦਾਂ ਲੌਕ ਹੋਇਆ ਹੁੰਦਾ, ਪਰ ਨਹੀਂ, ਉਹ ਵੈਲਡਿੰਗ ਹੁੰਦੀ ਆ ਅੰਦਰ। ਉਹਨੂੰ ਫਿਰ ਸ਼ੱਕ ਉਹਦਾ ਯਕੀਨ 'ਚ ਬਦਲ ਜਾਂਦਾ। ਹੁਣ ਪੁਲਿਸ ਆ ਜਾਂਦੀ, ਇੰਨੇ ਨੂੰ ਚੋਰੀ ਦਾ ਮਾਮਲਾ ਹੁੰਦਾ। ਪੁਲਿਸ ਆਉਂਦੀ ਆ, ਆ ਕੇ ਦੇਖਦੀ ਆ ਵੀ ਹਾਂ ਇਹ ਤੇ ਬੜਾ ਕੰਮ ਖਰਾਬ ਹੋਇਆ। ਉੱਤਰੋਂ ਜਦੋਂ ਟੋਏ 'ਚ ਵਹਿੰਦੀ ਆ ਤੇ ਉਹ ਟੋਆ ਜਿਹੜਾ ਵਾ ਉਹ ਗਾਂਹ ਦੀ ਗਾਂਹ ਸੁਰੰਗ ਹੀ ਬਣਦਾ ਜਾਂਦਾ। ਹੁਣ ਸੁਰੰਗ ਨੂੰ ਫੋਲੋ ਕਰਦੀ ਜਾਂਦੀ ਕਰਦੀ ਜਾਂਦੀ ਆ ਪੁਲਿਸ, ਤੇ ਉਹ ਜਾ ਕੇ ਨਿਕਲਦਾ ਵਾ ਇੱਕ ਸੀਵਰੇਜ ਦੇ ਵਿੱਚ।
ਹੁਣ ਇਹ ਸੀਵਰੇਜ ਜਿਹੜਾ ਸੀ ਇਹ ਬੜੀ ਦੂਰ ਸੀਗਾ ਬੈਂਕ ਤੋਂ, ਤੇ ਬੈਂਕ ਤੋਂ ਬੰਦੇ ਤੁਰਦੇ ਆ ਵਾਹਵਾ ਦੂਰ ਜਾ ਕੇ ਸੀਵਰੇਜ ਚੋਂ ਨਿਕਲਦੇ ਆ। ਹੁਣ ਜਿੱਥੇ ਉਹ ਸੀਵਰੇਜ ਨਿਕਲਦਾ ਵਾ ਉਹ ਸੁੰਨਸਾਨ ਟਾਈਪ ਦੀ ਜਗ੍ਹਾ ਹੁੰਦੀ ਆ, ਤੇ ਪੁਲਿਸ ਵਾਲਿਆਂ ਨੂੰ ਲੱਗਦਾ ਵੀ ਲੁਟੇਰੇ ਇੱਥੋਂ ਫਰਾਰ ਹੋ ਗਏ ਆ, ਮਤਲਬ ਆਹ ਸੀਵਰੇਜ ਥਾਣੀ ਆ ਕੇ ਤੇ ਆਹ ਜਿਹੜਾ ਜੰਗਲੀ ਜਿਹਾ ਇਲਾਕਾ ਵਾ ਇੱਧਰ ਨੂੰ ਕਿਤੇ ਭੱਜ ਭੁੱਜ ਗਏ, ਇੱਥੇ ਕਿਹੜਾ ਕੋਈ ਉਹਨਾਂ ਨੂੰ ਵੇਖਣ ਵਾਲਾ ਸੀ। ਹੁਣ ਪੁਲਿਸ ਨੂੰ ਤੇ ਲੋਕਾਂ ਨੂੰ ਇਹ ਯਕੀਨ ਹੋ ਜਾਂਦਾ ਵੀ ਇਹ ਦੀਵਾਰ ਤੇ ਬੜੀ ਮਜ਼ਬੂਤ ਸੀ, ਵੀ ਨਾ ਦਰਵਾਜ਼ੇ ਥਾਣੀ ਉਹ ਆਏ ਆ ਨਾ ਦੀਵਾਰਾਂ ਥਾਣੀ ਆਏ ਤੋੜ ਕੇ, ਉਹ ਥੱਲਿਓਂ ਦੀ ਸੁਰੰਗ ਪੁੱਟ ਕੇ ਆਏ ਆ, ਸੁਰੰਗ ਪੁੱਟ ਕੇ ਆਏ ਆ, ਬੈਂਕ ਲੁੱਟੀ ਆ ਤੇ ਸੁਰੰਗ ਥਾਣੀ ਪੈਸੇ ਲੈ ਕੇ ਤੇ ਆਪ ਵੀ ਵਾਪਸ ਚਲ ਗਏ ਆ। ਵੀ ਦੀਵਾਰ ਉੱਦਾਂ ਦੀ ਉੱਦਾਂ ਖੜੀ ਰਹਿ ਗਈ, ਇਮਾਰਤ ਇਮਾਰਤ ਨੂੰ ਕਿਸੇ ਨੇ ਨਹੀਂ ਛੇੜਿਆ। ਸਗੋਂ ਜਿਹੜਾ ਦਰਵਾਜ਼ਾ ਉਹਨੂੰ ਅੰਦਰੋਂ ਵੈਲਡਿੰਗ ਕਰ ਗਿਆ ਵੀ ਜੇ ਆਪਾਂ ਲੇਟ ਹੋ ਗਏ ਕਿਤੇ ਕੰਮ ਕੁੰਮ ਕਰਦੇ ਆ ਤੇ ਲੋਕੀ ਬਾਹਰ ਫਸੇ ਰਹਿਣ, ਅੰਦਰ ਛੇਤੀ ਨਾ ਕੋਈ ਆਵੇ। ਹੁਣ ਇਹਦੇ ਨਾਲ ਨਾਲ ਪੁਲਿਸ ਨੂੰ ਇਹ ਵੀ ਲੱਭਦਾ ਵੀ ਉੱਥੇ ਵਾਹਵਾ ਖਾਣ ਪੀਣ ਦਾ ਸਮਾਨ ਵੀ ਖਿਲਰਿਆ। ਉਹ ਕਹਿੰਦੇ ਚੋਰ ਘੜੀ ਲਾ ਕੇ ਗਏ ਸੀ ਉੱਥੇ, ਲੰਚ ਡਿਨਰ ਕੀਤਾ ਸੀ ਉਹਨਾਂ ਨੇ, ਵੀ ਪੂਰੀ ਤਸੱਲੀ ਦੇ ਨਾਲ ਬੈਂਕ ਲੁੱਟ ਕੇ ਖੜੀ। ਪੈਸਾ ਕਿਹੜਾ ਥੋੜ੍ਹਾ ਸੀ, ਸੱਤ ਸੌ ਕਰੋੜ ਰੁਪਈਆ ਮੂੰਹ ਨਾਲ ਕਹਿ ਲਈਦਾ। ਹੁਣ ਉਹਨਾਂ ਨੂੰ ਅੰਦਰ ਗੈਸ ਸਿਲੰਡਰ ਲੱਭਦਾ ਜਿਹਦੇ ਨਾਲ ਉਹਨਾਂ ਨੇ ਜਿਹੜੇ ਕੱਟ ਕੱਟੀਆਂ ਕੁੱਟੀਆਂ ਹੋਣੀਆਂ ਜੋ ਵੀ ਤਿਜੋਰੀਆਂ ਵਗੈਰਾ। ਇੱਕ ਵੈਲਡਿੰਗ ਟਾਰਚ ਲੱਭਦੀ ਜਿਹਦੇ ਨਾਲ ਬੂਹਾ ਵੈਲਡ ਕੀਤਾ ਹੋਣਾ। ਹੁਣ ਪੁਲਿਸ ਨੂੰ ਇੰਨਾ ਕੁ ਤੇ ਯਕੀਨ ਹੋ ਗਿਆ ਵੀ ਬੰਦਾ ਕੋਈ ਦਿਮਾਗੀ ਹੀ ਪ੍ਰੀ ਪਲਾਨ ਕਰਕੇ ਸਾਰਾ ਕੁਝ ਆਇਆ ਸੀ ਜਿਹਨੇ ਸਾਰਾ ਕੁਝ ਕੀਤਾ। ਨਾਲ ਦੀ ਨਾਲ ਉਹ ਬੰਦੇ ਨੇ ਕੱਲੀ ਕੱਲੀ ਅਟੈਂਸ਼ਨ ਟੂ ਡੀਟੇਲ ਵੇਖੀ ਸੀ ਵੀ ਜੇ ਸੀਵਰੇਜ 'ਚ ਆਪਾਂ ਗਏ ਤੇ ਉੱਥੇ ਕੀ ਪਤਾ ਸਾਡਾ ਦਮ ਨਾ ਘੁੱਟ ਜੇ ਆਕਸੀਜਨ ਦੀ ਘਾਟ ਕਰਕੇ। ਉਸ ਬੰਦੇ ਨੇ ਉੱਥੇ ਵੈਂਟੀਲੇਟਰ ਵੀ ਲਾਏ ਸੀ ਵੀ ਆਕਸੀਜਨ ਦਾ ਵਾਹ ਜਿਹੜਾ ਉਹ ਬਣਿਆ ਰਵੇ ਸਾਡੇ ਲਈ। ਹੁਣ ਜਿੱਦਾਂ ਪੁਲਿਸ ਜਦੋਂ ਇਹੋ ਜਿਹੀ ਕੋਈ ਘਟਨਾ ਹੋ ਜੇ ਸਪੈਸ਼ਲ ਟੀਮ ਬਣਾਉਂਦੀ ਆ, ਉੱਦਾਂ ਹੀ ਫਰਾ ਫਰੈਂਚ ਪੁਲਿਸ ਨੇ ਵੀ ਕੀਤਾ, ਇੱਕ ਸਪੈਸ਼ਲ ਟੀਮ ਸੀਗੀ, ਬੰਦਿਆਂ ਨੂੰ ਲੱਭਣ ਡੈ ਪਈ ਵੀ ਕਿਹੜਾ ਬੰਦਾ ਸੀ ਜਿਹਨੇ ਚੋਰੀ ਕੀਤੀ ਆ। ਹੁਣ ਕਹਿੰਦੇ ਕਰਦੇ ਕਰਦੇ ਤਿੰਨ ਮਹੀਨੇ ਲੰਘ ਜਾਂਦੇ ਆ ਤੇ ਅਕਤੂਬਰ ਦਾ ਮਹੀਨਾ ਆ ਜਾਂਦਾ, ਅਜੇ ਤੱਕ ਕੋਈ ਖਬਰਸਾਰ ਨਹੀਂ ਹੁੰਦੀ ਕੌਣ ਸੀ ਲੁਟੇਰੇ ਜਾਂ ਲੁਟੇਰਾ। ਹੁਣ ਅਕਤੂਬਰ ਉੱਨੀ ਸੌ ਛਿਹੱਤਰ 'ਚ ਇੱਕ ਨੀਸ ਸ਼ਹਿਰ ਦੀ ਜਿਹੜੀ ਨਾਗਰਿਕ ਹੁੰਦੀ ਹੈ ਇੱਕ ਕੁੜੀ, ਉਹ ਜਾ ਕੇ ਥਾਣੇ ਜਾਂਦੀ ਆ ਤੇ ਕਹਿੰਦੀ ਆ ਵੀ ਮੈਨੂੰ ਆ ਜਿਹੜੀ ਬੈਂਕ ਚੋਰੀ ਹੋਈ ਆ ਤਿੰਨ ਮਹੀਨੇ ਪਹਿਲਾਂ, ਇਹਦੇ ਬਾਰੇ ਜਾਣਕਾਰੀ ਹੈਗੀ ਆ। ਪੁਲਿਸ ਕਹਿੰਦੇ ਹਾਂਜੀ ਦੱਸੋ ਜੀ ਕੀ ਜਾਣਕਾਰੀ ਤੁਹਾਡੇ ਕੋਲ, ਤੇ ਉਹ ਕੁੜੀ ਕਹਿੰਦੀ ਆ ਵੀ ਮੇਰਾ ਬॉयਫ੍ਰੈਂਡ ਆ ਇੱਕ, ਤੇ ਉਹਨੇ ਗੱਲਾਂ ਗੱਲਾਂ 'ਚ ਮੇਰੇ ਨਾਲ ਫੁਕਰੀ ਮਾਰੀ ਆ ਵੀ ਮੈਂ ਉਹ ਜਿਹੜਾ ਨੀਸ ਜਿਹੜਾ ਮੇਨ ਬੈਂਕ ਵਾ ਉਹ ਲੁੱਟਿਆ ਵਾ, ਤੇ ਮੈਂ ਇੱਕ ਫਰਾਂਸ ਦੀ ਚੰਗੀ ਨਾਗਰਿਕ ਹਾਂ ਤੇ ਮੈਂ ਚੰਗੀ ਨਾਗਰਿਕ ਹੋਣ ਦੇ ਨਾਤੇ ਤੁਹਾਨੂੰ ਦੱਸਣਾ ਹੀ ਆ ਵੀ ਉਹ ਇਨਵੋਲਵਡ ਹੋ ਸਕਦਾ, ਉਹਨੂੰ ਜਾ ਕੇ ਪੁੱਛ ਗਿੱਛ ਲਓ। ਹੁਣ ਪੁਲਿਸ ਕਹਿੰਦੀ ਉਹਨੂੰ thank you, ਤੇ ਬੰਦੇ ਨੂੰ ਜਿਹੜਾ ਉਹਦਾ ਬॉयਫ੍ਰੈਂਡ ਹੁੰਦਾ ਉਹਨੂੰ ਉਹਨੇ- ਕਿਉਂਕਿ ਕੁੜੀ ਨੇ ਨਾਮ ਪਤਾ ਉਹਦਾ ਦਿੱਤਾ ਹੁੰਦਾ, ਜਾ ਕੇ ਫੜ ਲੈਂਦੀ ਕੁਝ ਘੰਟਿਆਂ ਦੇ ਵਿੱਚ ਹੀ। ਹੁਣ ਜਦੋਂ ਪੁੱਛਤਾਛ ਕਰਦੀ ਆ ਪੁਲਿਸ ਤੇ ਹੌਲੀ ਹੌਲੀ ਉਹ ਸਾਰੇ ਆਪਣੇ ਗੈਂਗ ਮੈਂਬਰਾਂ ਦੇ ਨਾਮ ਦੱਸਦਾ। ਹੁਣ ਪੁਲਿਸ ਉਹਦੇ ਬਿਆਨ ਸੁਣ ਕੇ ਬੜੀ ਹੈਰਾਨ ਹੁੰਦੀ ਹੈ ਵੀ ਇਹ ਬੰਦੇ ਦੇ ਸਾਰੇ ਮਾਮੂਲੀ ਵੀ ਛੋਟੇ-ਮੋਟੇ ਚੋਰ ਆ, ਇਹਨਾਂ ਦਾ ਕੋਈ ਇੰਨਾ ਦਿਮਾਗ ਕਿੱਥੋਂ, ਵੀ ਇੰਨੀ ਸਿਕਿਉਰਿਟੀ ਆ, ਏਡੀ ਵੱਡੀ ਬਿਲਡਿੰਗ ਇੰਨੀ ਮਜ਼ਬੂਤ, ਤੇ ਇਹੋ ਜਿਹਾ ਦਿਮਾਗ ਲਾ ਕੇ ਇਹ ਕਿਹੜੇ ਹਿਸਾਬ ਨਾਲ ਅੰਦਰ ਗਏ, ਕਿੱਦਾਂ ਇਹਨਾਂ ਪਲੈਨਿੰਗ ਕੀਤੀ ਹੋਊ, ਵੀ ਇਹ ਇਹ ਬੰਦਿਆਂ ਦਾ ਕੰਮ ਨਹੀਂ ਹੈਗਾ। ਪੁਲਿਸ ਨੂੰ ਵੀ ਸ਼ੱਕ ਪੈਂਦਾ ਵੀ ਹੋਰ ਵੀ ਕੋਈ ਦਿਮਾਗੀ ਬੰਦਾ ਇਨਵੋਲਵਡ ਹੋ ਸਕਦਾ ਇਹਨਾਂ ਦੇ ਨਾਲ।
ਫਿਰ ਉਹਨਾਂ ਗੈਂਗ ਮੈਂਬਰਾਂ ਚੋਂ ਹੀ ਦੋ ਜਣੇ ਥੱਕ ਜਾਂਦੇ ਸੇਵਾ ਕਰਾ ਕਰਾ ਕੇ ਪੁਲਿਸ ਤੋਂ, ਤੇ ਉਹ ਫਿਰ ਨਾਂ ਲੈਂਦੇ ਆ ਵੀ ਸਾਡਾ ਜਿਹੜਾ ਮਾਸਟਰਮਾਈਂਡ ਆ ਨਾ ਸਾਡੀ ਗੈਂਗ ਦਾ, ਉਹਦਾ ਨਾਮ ਆ ਐਲਬਰਟ ਇਸਪੈਜ਼ੀਆਰੀ। ਐਲਬਰਟ ਇਸਪੈਜ਼ੀਆਰੀ ਅਜੇ ਬਾਹਰ ਹੀ ਫਿਰਨ ਡੇ ਸੀ, ਉਹ ਨਹੀਂ ਫੜੇ ਗਏ, ਬਾਕੀ ਸਾਰੀ ਗੈਂਗ ਫੜੀ ਗਈ। ਹੁਣ ਇਹ ਬੰਦਾ ਇਟਲੀ ਦਾ ਰਹਿਣ ਵਾਲਾ ਸੀ ਤੇ ਪੇਸ਼ੇ ਤੋਂ ਇੱਕ ਫੋਟੋਗ੍ਰਾਫਰ ਸੀਗਾ। ਹੁਣ ਫੋਟੋਗ੍ਰਾਫੀ ਦੇ ਨਾਲ ਨਾਲ ਇਹਨੂੰ ਜਿਹੜੇ ਗੱਡੇ ਖਜ਼ਾਨੇ ਹੁੰਦੇ ਆ ਵੀ ਥਾਂ ਥਾਂ ਤੇ ਪਏ, ਉਹਨਾਂ ਨੂੰ ਲੱਭਣ ਦਾ ਤੇ ਉਹਨਾਂ 'ਚ ਪੁੱਟਣ ਦਾ ਪੈਸੇ ਸ਼ੌਂਕ ਸੀਗਾ ਬਹੁਤ ਜ਼ਿਆਦਾ, ਸਾਰਿਆਂ ਨੂੰ ਹੀ ਹੋਊਗਾ ਵੈਸੇ। ਫਿਰ ਐਲਬਰਟ ਆਪਣੀ ਸਟੋਰੀ ਸੁਣਾਉਂਦਾ ਵੀ ਮੈਂ ਬੜੀ ਥਾਵਾਂ ਤੇ ਲੱਭਦਾ ਰਿਹਾ ਹਾਂ ਖਜ਼ਾਨਾ, ਪਰ ਮੈਨੂੰ ਲੱਭਦਾ ਨਹੀਂ ਸੀ। ਤੇ ਫਿਰ ਮੈਂ ਲੱਭਦਿਆਂ ਲੱਭਦਿਆਂ ਫਿਰਦਿਆਂ ਤੁਰਦਿਆਂ ਇਸ ਬੈਂਕ 'ਚ ਆਉਂਦਾ, ਇਸ ਸ਼ਹਿਰ 'ਚ ਆਉਂਦਾ ਵਾਂ, ਇੱਥੇ ਮੈਂ ਆਪਣਾ ਅਕਾਊਂਟ ਖੁਲ੍ਹਾਉਂਦਾ ਵਾਂ। ਹੁਣ ਕਹਿੰਦਾ ਇੱਥੇ ਮੈਨੂੰ ਇੰਨਾ ਤੇ ਪਤਾ ਲੱਗ ਗਿਆ ਸੀ ਵੀ ਇਹ ਬੈਂਕ ਬੜੀ ਮੇਨ ਜਿਹੀ ਬੈਂਕ ਆ ਸ਼ਹਿਰ ਦੀ ਤੇ ਇੱਥੇ ਬੜਾ ਪੈਸਾ ਵਾ। ਕਹਿੰਦਾ ਫਿਰ ਮੈਂ ਪਲੈਨਿੰਗ ਸ਼ੁਰੂ ਕਰਤੀ, ਇੱਥੇ ਅਕਾਊਂਟ ਖੁਲ੍ਹਾ ਕੇ ਮੈਂ ਲਗਾਤਾਰ ਆਉਣ ਲੱਗ ਪਿਆ ਇੱਥੇ। ਕਹਿੰਦਾ ਪਹਿਲਾਂ ਤਾਂ ਮੈਂ ਇੱਥੇ ਲੋਕਰ ਲਿਆ ਇੱਕ ਵੀ ਜਿੱਥੇ ਪੈਸੇ ਪੂਸੇ ਆਪਣੇ ਰੱਖ ਲਈਦੇ ਆ ਜਾਂ ਚੈੱਕ ਚੁੱਕ, ਇੱਕ ਲੋਕਰ ਲਿਆ। ਤੇ ਕਹਿੰਦਾ ਜਿੱਦਾਂ ਮੈਂ ਪੇਸ਼ੇ ਤੋਂ ਫੋਟੋਗ੍ਰਾਫਰ ਸੀ ਤੇ ਮੈਂ ਬੈਂਕ ਦੀਆਂ ਫੋਟੋਆਂ ਫੂਟੋਆਂ ਵੀ ਬੜੀਆਂ ਖਿੱਚੀਆਂ ਅੰਦਰ ਬਾਹਰ। ਕਹਿੰਦਾ ਕਰਦੇ ਕਰਦੇ ਮੈਨੂੰ ਇੰਨੀ ਕੁ ਸਮਝ ਤੇ ਆ ਗਈ ਸੀ ਵੀ ਇਹ ਜਿਹੜੀ ਬੈਂਕ ਦੀ ਸਿਕਿਉਰਿਟੀ ਆ, ਇਹ ਬਸ ਉਸ ਬੂਹੇ ਜਿਹੜਾ ਦਰਵਾਜ਼ਾ ਵੀਹ ਟਨ ਦਾ ਉਹਦੇ ਹਵਾਲੇ ਹੀ ਆ, ਵੀ ਉਹ ਖੁੱਲ੍ਹਦਾ ਤੇ ਹੈ ਨਹੀਂ ਆਸਾਨੀ ਦੇ ਨਾਲ, ਨਾ ਹੀ ਉਹਨੂੰ ਕੋਈ ਚੋਰ ਖੋਲ੍ਹ ਸਕਦਾ ਸੀ ਥੋੜ੍ਹੀ ਕੀਤਿਆਂ। ਕਹਿੰਦਾ ਇੰਨੀ ਵੀ ਮੈਨੂੰ ਸਮਝ ਆ ਗਈ ਸੀ ਵੀ ਇਹ ਬੰਦਿਆਂ ਨੇ ਕੋਈ ਸਿਕਿਉਰਿਟੀ ਸਿਕਿਉਰਿਟੀ ਗਾਰਡ ਇੰਨਾ ਖਾਸ ਰੱਖਿਆ ਨੀਗਾ, ਥੋੜ੍ਹੇ ਬਹੁਤ ਹੀ ਆ, ਉਹ ਵੀ ਜਦੋਂ ਬੈਂਕ ਦੇ ਬਾਕੀ ਅਧਿਕਾਰੀ ਘਰੇ ਚੱਲ ਜਾਂਦੇ, ਉਹ ਵੀ ਘਰੇ ਚੱਲ ਜਾਂਦੇ ਆ। ਕਹਿੰਦਾ ਹੁਣ ਲੋਕਰ 'ਚ ਮੈਂ ਇਹ ਚੈੱਕ ਕਰਨ ਲਈ ਵੀ ਇੱਥੇ ਕੋਈ ਸੈਂਸਰ ਵਗੈਰਾ ਤਾਂ ਨਹੀਂ ਲੱਗੇ, ਸਾਊਂਡ ਸੈਂਸਰ, ਇਹ ਚੈੱਕ ਕਰ ਲਈ। ਕਹਿੰਦਾ ਮੈਂ ਲੋਕਰ ਦੇ ਵਿੱਚ ਇੱਕ ਘੜੀ ਲਈ ਜਿੱਥੇ ਅਲਾਰਮ ਵਾਲੀ ਘੜੀ ਸੀ, ਤੇ ਉਹ ਮੈਂ ਆਪਣੇ ਲੋਕਰ 'ਚ ਰੱਖ ਜਾਂਦਾ ਰਿਹਾ। ਰਾਤ ਦਾ ਕਹਿੰਦਾ ਮੈਂ ਰਾਤ ਦਾ ਉਹ 'ਚ ਅਲਾਰਮ ਲਾਉਂਦਾ ਵਾਂ ਤੇ ਆਪਣੇ ਲੋਕਰ 'ਚ ਰੱਖ ਦਿੰਦਾ ਵਾਂ, ਤੇ ਰੋਜ਼ ਹੀ ਉਹ ਰਾਤ ਨੂੰ ਵੱਜਦੀ ਰਹਿੰਦੀ ਹੈ ਘੜੀ, ਪਰ ਕੋਈ ਵੀ ਅਲਰਟ ਨਹੀਂ ਜਾਰੀ ਹੁੰਦਾ ਬੈਂਕ ਦੇ ਵਿੱਚ। ਕਹਿੰਦਾ ਬੈਂਕ ਵਾਲੇ ਅਰਮਾਨ ਨਾਲ ਆਉਂਦੇ ਆ ਤੇ ਸ਼ਾਮਾਂ ਨੂੰ ਚੱਲ ਜਾਂਦੇ ਆ, ਮਤਲਬ ਕੋਈ ਵੀ ਸਾਊਂਡ ਸੈਂਸਰ ਵੀ ਨਹੀਂ ਹੈਗਾ ਬੈਂਕ ਦੇ ਵਿੱਚ, ਮੈਂ ਇੰਨਾ ਹਿਸਾਬ ਲਾ ਲਿਆ ਸੀ। ਕਹਿੰਦਾ ਫਿਰ ਬੈਂਕ ਤੋਂ ਮੈਨੂੰ ਇੰਨਾ ਕੁ ਕੌਨਫੀਡੈਂਸ ਆ ਗਿਆ ਸੀ ਵੀ ਇਹਨੂੰ ਲੁੱਟਣਾ ਬੜਾ ਸੌਖਾ ਵਾ। ਤੇ ਫਿਰ ਕਹਿੰਦਾ ਅਗਲਾ ਕੰਮ ਮੈਂ ਕੀਤਾ ਵੀ ਮੈਂ ਇੰਜੀਨੀਅਰ ਬਣ ਕੇ ਮਿਊਨਿਸਪਲ ਦਫ਼ਤਰ ਦੇ ਵਿੱਚ ਗਿਆ। ਉੱਥੋਂ ਕਹਿੰਦਾ ਮੈਂ ਇਹ ਬੈਂਕ ਦਾ ਨਕਸ਼ਾ ਲਿਆ ਤੇ ਅੰਡਰਗਰਾਊਂਡ ਨਕਸ਼ਾ ਵੀ ਸਾਰਾ ਲਿਆ, ਜੋ ਵੀ ਮਤਲਬ ਉਤਲਾ ਥੱਲੜਾ ਨਕਸ਼ਾ ਜਿੰਨਾ ਮੈਨੂੰ ਮਿਲ ਸਕਦਾ ਸੀ ਕੌਂਸਲ ਤੋਂ ਮੈਂ ਸਾਰਾ ਲੈ ਕੇ ਇਕੱਠਾ ਕਰ ਲਿਆ। ਹੁਣ ਜਦੋਂ ਕੌਂਸਲ 'ਚ ਜਾਂਦਾ, ਨਾਲ ਸ਼ਹਿਰ ਦਾ ਨਕਸ਼ਾ ਵੀ ਲੈਂਦਾ ਬੈਂਕ ਦੇ ਨਕਸ਼ੇ ਦੇ ਨਾਲ ਨਾਲ, ਤੇ ਉੱਥੋਂ ਉਹਨੂੰ ਇੰਨਾ ਪਤਾ ਲੱਗਦਾ ਵੀ ਲਾਗੇ ਇੱਕ ਸੀਵਰੇਜ ਹੈਗੀ ਆ ਬੈਂਕ ਤੋਂ ਥੋੜ੍ਹੀ ਮੀਟਰ ਦੀ ਦੂਰੀ ਤੇ। ਤੇ ਫਿਰ ਉਹਦੇ ਦਿਮਾਗ 'ਚ ਖੜਕਦੀ ਆ ਵੀ ਬੈਂਕ ਦੇ ਉੱਤੋਂ ਤੇ ਕਿਤੇ ਲੰਘਿਆ ਨਹੀਂ ਜਾਣਾ, ਜਿੰਨੀ ਸਿਕਿਉਰਿਟੀ, ਜਿੰਨੀਆਂ ਦੀਵਾਰਾਂ ਮਜ਼ਬੂਤ ਆ, ਲੋਹੇ ਦੀਆਂ ਦੀਵਾਰਾਂ, ਅੰਡਰਗਰਾਊਂਡ ਹੀ ਕਰਦੇ ਆ ਇਹ ਕੰਮ। ਹੁਣ ਇੱਕ ਦਿਨ ਕਹਿੰਦਾ ਮੈਂ ਸੀਵਰੇਜ ਦੇ ਅੰਦਰ ਜਾਂਦਾ ਵਾਂ ਤੇ ਉੱਥੇ ਮੈਂ ਚੈੱਕ ਕਰਦਾ ਵੀ ਹਾਂ ਸਭ ਤੋਂ ਕਲੋਜ਼ੈਸਟ ਪੁਆਇੰਟ ਕਿਹੜਾ ਵਾ ਬੈਂਕ ਤੋਂ ਇਹ ਸੀਵਰੇਜ ਦਾ। ਕਹਿੰਦਾ ਉੱਥੋਂ ਫਿਰ ਮੈਂ ਮੈਜਰ ਜਦੋਂ ਕੀਤਾ, ਮੈਂ ਨਾਪਿਆ ਤੇ ਉੱਥੋਂ ਮੈਨੂੰ ਪਤਾ ਲੱਗਾ ਵੀ ਛੱਬੀ ਫੁੱਟ ਦੂਰੀ ਤੇ ਆ ਇਸ ਸੀਵਰੇਜ ਤੋਂ ਬੈਂਕ ਬੈਂਕ ਦਾ ਅੰਦਰ। ਇਸ ਕਰਕੇ ਮੈਨੂੰ ਛੱਬੀ ਫੁੱਟ ਸੁਰੰਗ ਜਿਹੜੀ ਆ ਉਹ ਪੁੱਟਣੀ ਪੈਣੀ ਆ। ਹੁਣ ਛੱਬੀ ਫੁੱਟ ਸੁਰੰਗ ਪੁੱਟਣੀ ਇਕੱਲੇ ਬੰਦੇ ਦਾ ਕਹਿੰਦਾ ਕੰਮ ਨਹੀਂ ਸੀ, ਤੇ ਕਹਿੰਦਾ ਫਿਰ ਮੈਂ ਆਪਣੇ ਨਾਲ ਟੀਮ ਜੋੜਦਾ ਵਾਂ। ਕਹਿੰਦਾ ਇਲਾਕੇ ਦੇ ਜਿਹੜੇ ਮਾੜੇ ਮੋਟੇ ਚੋਰ ਹੁੰਦੇ ਉਹਨਾਂ ਦਾ ਗਰੋਹ ਬਣਾਉਣਾ ਵਾਂ, ਤੇ ਆਂਦਾ ਆਪਾਂ ਰਾਤ ਨੂੰ ਸਾਰੇ ਜਾਣੇ ਸੁਰੰਗ ਪੁੱਟਦੇ ਰਹੇ ਆ। ਕਹਿੰਦਾ ਉਹਨੂੰ ਸੁਰੰਗ ਪੁੱਟਦਿਆਂ ਨੂੰ ਦੋ ਮਹੀਨੇ ਲੱਗ ਗਏ। ਹੁਣ ਕਹਿੰਦਾ ਜਦੋਂ ਆਪਾਂ ਸੁਰੰਗ ਬਣਾ ਲਈ ਤੇ ਆਪਾਂ ਪਲਾਨ ਬਣਾਇਆ ਫਿਰ ਅਗਲਾ ਵੀ ਬੈਂਕ 'ਚ ਦਾਖਲ ਕਦੋਂ ਹੋਣਾ। ਦਾਖਲ ਕਹਿੰਦਾ ਫਿਰ ਆਪਾਂ ਸਲਾਹ ਬਣਾਉਂਦੇ ਆ ਵੀ ਛੁੱਟੀ ਵਾਲੇ ਦਿਨ ਹੋਵਾਂਗੇ, ਸ਼ਨੀ ਐਤਵਾਰ ਬੈਂਕ ਬੰਦ ਹੁੰਦੀ ਆ। ਸ਼ਨੀਵਾਰ ਸ਼ਾਮ ਨੂੰ ਬੈਂਕ 'ਚ ਜਾ ਕੇ ਤੇ ਐਤਵਾਰ ਨਿਕਲਾਂਗੇ, ਜੋ ਵੀ ਲੁੱਟਿਆ ਜਾਊਗਾ ਲੁੱਟਾਂਗੇ। ਇਦਾਂ ਹੀ ਇਹ ਕਰਦੇ ਆ। ਕਹਿੰਦਾ ਆਪਾਂ ਸਤਾਈ ਘੰਟੇ ਬੈਂਕ 'ਚ ਬਿਤਾਉਂਦੇ ਆ, ਸ਼ਨੀਵਾਰ ਸ਼ਾਮ ਨੂੰ ਆ ਕੇ ਤੇ ਐਤਵਾਰ ਸ਼ਾਮ ਰਾਤ ਹੀ ਕਹਿੰਦਾ ਲਗਭਗ ਪੈ ਜਾਂਦੀ ਆ, ਉਦੋਂ ਕਹਿੰਦਾ ਅਸੀਂ ਲੁੱਟ ਪੁੱਟ ਕੇ ਵਾਪਸ ਜਾਂਦੇ ਆ। ਹੁਣ ਇੰਨਾ ਸੇਫਲੀ ਇਹ ਬੰਦੇ ਨੇ ਸਾਰਾ ਕੰਮ ਕੀਤਾ ਵੀ ਕਿਸੇ ਨੂੰ ਕੰਨੋਂ ਕਾਨ ਖਬਰ ਨਹੀਂ ਹੋਈ। ਉੱਤੋਂ ਬਾਹਰੋਂ ਬੂਹਾ ਵੀ ਵੈਲਡਿੰਗ ਕਰਤਾ ਸੀ ਵੀ ਬਾਈ ਚਾਂਸ ਜੇ ਕੋਈ ਆ ਜਾਵੇ, ਆਵਾਜ਼ ਵੂਜ਼ ਸੁਣ ਕੇ, ਅਵਲ ਤੇ ਕਿਸੇ ਨੂੰ ਆਉਣੀ ਨਹੀਂ ਆਵਾਜ਼, ਬੈਂਕ ਬੰਦ ਆ, ਪਰ ਜੇ ਕੋਈ ਆ ਜਾਵੇ ਤੇ ਉਹਦੇ ਕੋਲ ਛੇਤੀ ਛੇਤੀ ਅੰਦਰ ਨਾ ਵੜਿਆ ਜਾਵੇ, ਉਦੋਂ ਨੂੰ ਆਪਾਂ ਭੱਜ ਭੁੱਜ ਜਾਈਏ। ਹੁਣ ਸਾਰਾ ਕੁਝ ਬੜਾ ਹੀ ਸਫਾਈ ਨਾਲ ਕੀਤਾ, ਇਹ ਬੰਦਿਆਂ ਨੇ ਫੜਿਆ ਨਹੀਂ ਜਾਣਾ, ਪਰ ਉਹ ਜਿਹੜਾ ਚੰਗਾ ਨਾਗਰਿਕ ਸੀ, ਇੱਕ ਮੁੰਡੇ ਇੱਕ ਦੀ ਗਰਲਫ੍ਰੈਂਡ ਜਿਹੜਾ ਇਹਦਾ ਨਾਲ ਦਾ ਸੀ, ਉਹਨੇ ਫਸਾਤਾ ਇਹਨਾਂ ਨੂੰ। ਹੁਣ ਜੱਜ ਦੇ ਸਾਹਮਣੇ ਇਹਨੂੰ ਪੇਸ਼ ਕਰਦੇ ਆ ਜਦੋਂ ਇਹਦਾ ਮੁਕੱਦਮਾ ਚੱਲਦਾ, ਇਹ ਵੀ ਫੜਿਆ ਜਾਂਦਾ ਜਦੋਂ, ਤੇ ਇਹਦਾ ਕਿਉਂਕਿ ਸਬੂਤ ਸਾਰੇ ਇਹਦੇ ਖਿਲਾਫ ਸੀਗੇ ਤੇ ਉੱਦਾਂ ਵੀ ਸਰਕਾਰ ਦਾ ਇੰਨਾ ਪ੍ਰੈਸ਼ਰ ਹੋਣਾ, ਇਹਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਆ। ਹੁਣ ਕੈਦ ਤੇ ਇਹਨੂੰ ਹੋ ਗਈ, ਪਰ ਪੁਲਿਸ ਨੂੰ ਜਾਂ ਕਾਨੂੰਨ ਨੂੰ ਜਿਹੜੇ ਪੈਸੇ ਸੱਤ ਸੌ ਕਰੋੜ ਚੋਰੀ ਹੋਇਆ ਸੀ ਉਹ ਨਹੀਂ ਲੱਭਦਾ, ਚੋਰੀ ਦਾ ਮਾਲ ਨਹੀਂ ਲੱਭ ਰਿਹਾ। ਉਹ ਫਿਰ ਕਿਉਂਕਿ ਮਾਸਟਰਮਾਈਂਡ ਸੀਗਾ ਇਹ ਬੰਦਾ ਤੇ ਇਹਨੂੰ ਹੀ ਪਤਾ ਸੀਗਾ ਕਿੱਥੇ ਸਾਰਾ ਪੈਸਾ ਪਿਆ। ਜੱਜ ਸਾਹਿਬ ਫਿਰ ਇਹਨੂੰ ਹੀ ਪੁੱਛਦੇ ਆ ਵੀ ਤੂੰ ਦੱਸ ਬ్రో, ਕਿੱਥੇ ਆ ਸਾਰਾ ਸੱਤ ਸੌ ਕਰੋੜ ਜਿਹੜਾ ਤੂੰ ਰੱਖਿਆ, ਜਿਹੜਾ ਤੂੰ ਰੱਖਿਆ ਉਹ ਕਿੱਥੇ ਰੱਖਿਆ? ਹੁਣ ਪੁਲਿਸ ਵੀ ਇਹਨੂੰ ਪੁੱਛਦੀ ਰਹਿੰਦੀ ਆ, ਪਰ ਇਹ ਦੱਸਦਾ ਨਹੀਂ ਆ। ਤੇ ਜੱਜ ਸਾਹਿਬ ਜਿੱਦਣ ਇਹਨੂੰ ਸਜ਼ਾ ਹੁੰਦੀ ਆ ਉਦਣ ਆਖਰੀ ਵਾਰੀ ਪੁੱਛਦੇ ਵੀ ਚੱਲ ਤੈਨੂੰ ਹੁਣ ਜੱਜ ਵਾਂ ਮੈਂ ਤੇ ਮੇਰੀ ਤੈਨੂੰ ਮੈਂ ਸਿਆਣਾ ਬੜਾ ਲੱਗਦਾ ਹੋਣਾ, ਚੱਲ ਮੈਨੂੰ ਹੀ ਦੱਸ ਦੇ। ਕਹਿੰਦਾ ਜੱਜ ਸਾਹਿਬ ਤੁਹਾਨੂੰ ਚਲੋ ਮੈਂ ਦੱਸ ਦਿੰਦਾ ਵਾਂ, ਤੇ ਪਰ ਇੱਕ ਮੇਰੀ ਸ਼ਰਤ ਆ ਵੀ ਮੈਂ ਤੁਹਾਨੂੰ ਇਕੱਲਿਆਂ ਨੂੰ ਦੱਸੂਗਾ ਵੀ ਇੱਥੇ ਬੜੇ ਜਾਣੇ ਹੋਰ ਬੰਦੇ ਖਲੋਤੇ ਆ, ਜੇ ਮੈਂ ਅਦਾਲਤ ਦੇ ਵਿੱਚ ਹੀ ਬੋਲਿਆ ਤੇ ਕੀ ਪਤਾ ਮੈਂ ਥਾਂ ਥਾਂ ਤੇ ਪੈਸੇ ਲੁਕਾਏ ਆ, ਲੋਕੀ ਭੱਜ ਕੇ ਜਾ ਕੇ ਚੋਰੀ ਨਾ ਕਰ ਲੈਣ, ਫੇਰ ਵਿਪਤਾ ਪਊਗੀ ਤੁਹਾਨੂੰ। ਤੇ ਚਲੋ ਮੈਂ ਤੁਹਾਨੂੰ ਇੱਕ ਬੰਦ ਕਮਰੇ ਦੇ ਵਿੱਚ ਦੱਸਦਾ ਵੀ ਕਿੱਥੇ ਸਾਰਾ ਕੁਝ ਪਿਆ। ਬੰਦ ਕਮਰਾ ਫਿਰ ਜੱਜ ਦਾ ਹੀ ਹੋਣਾ ਸੀ। ਜੱਜ ਦਾ ਕਮਰਾ ਹੁੰਦਾ ਵਾ ਪਹਿਲੇ ਫਲੋਰ ਦੇ ਉੱਤੇ ਅਦਾਲਤ ਦੇ ਵਿੱਚ ਹੀ। ਉੱਥੇ ਜੱਜ ਉਹਨੂੰ ਲੈ ਜਾਂਦਾ ਵੀ ਹਾਂ ਹੁਣ ਦੱਸ। ਜੱਜ ਨੂੰ ਕਹਿੰਦਾ ਦੱਸ ਦਿੰਦਾ, ਪਹਿਲਾਂ ਪਾਣੀ ਪੂਣੀ ਤੇ ਪਿਆਓ ਕੋਈ। ਜੱਜ ਕਹਿੰਦਾ ਠੀਕ ਆ। ਉਹ ਪਾਣੀ ਪੂਣੀ ਲੈਣ ਜਦੋਂ ਮਾੜਾ ਜਿਹਾ ਇੱਧਰ ਉੱਧਰ ਜਾਂਦਾ ਵਾ ਤੇ ਮਾਰ ਕੇ ਛਾਲ ਬਾਰੀ ਚੋਂ ਤੇ ਸਿੱਧਾ ਪਹਿਲਾ ਫਲੋਰ ਹੁੰਦਾ, ਮਤਲਬ ਇੱਕ ਛੱਤ ਹੀ ਹੁੰਦੀ ਹੈ, ਇੱਕ ਛੱਤ ਟੱਪ ਕੇ ਤੇ ਥੱਲੇ ਮਾਰਦਾ ਭੁੰਜੇ ਛਾਲ। ਭੁੰਜੇ ਮੇਨ ਰੋਡ ਹੁੰਦਾ, ਉੱਥੇ ਇਹਦਾ ਕੋਈ ਯਾਰ ਬੇਲੀ ਮੋਟਰਸਾਈਕਲ ਲੈ ਕੇ ਖਲੋਤਾ ਹੁੰਦਾ ਤੇ ਮੋਟਰਸਾਈਕਲ ਤੇ ਬਹਿ ਕੇ ਛੂਹ ਜਾਂਦਾ, ਫਰਾਰ ਹੋ ਜਾਂਦਾ। ਬੰਦਾ ਜੱਜ ਦੇ ਸਾਹਮਣੇ ਅਦਾਲਤ ਦੇ ਵਿੱਚੋਂ ਹੀ ਭੱਜ ਗਿਆ। ਕਹਿੰਦੇ ਜਿਉਂ ਭੱਜਦਾ ਇਹ ਬੰਦਾ, ਇਹ ਨਹੀਂ ਫੜਿਆ ਜਾਂਦਾ। ਫਿਰ ਅੱਠ ਜੂਨ ਉੱਨੀ ਸੌ ਉਨਾਨਵੇਂ ਵੀ ਤੇਰਾਂ ਚੌਦਾਂ ਸਾਲਾਂ ਬਾਅਦ ਇਟਲੀ ਤੋਂ ਖਬਰ ਆਉਂਦੀ ਆ। ਐਲਬਰਟ ਦੀ ਮਾਂ ਹੁੰਦੀ ਇਟਲੀ ਰਹਿੰਦੀ, ਕਿਉਂਕਿ ਇਟਲੀ ਦਾ ਹੁੰਦਾ ਜੰਮਪਲ। ਉੱਥੋਂ ਇਹਦੀ ਮਾਂ ਇਹ ਸੂ- ਸੂਚਨਾ ਦਿੰਦੀ ਆ ਪੁਲਿਸ ਨੂੰ ਵੀ ਐਲਬਰਟ ਜਿਹੜਾ ਹੁਣ ਨਹੀਂ ਰਿਹਾ, ਉਹ ਮਰ ਗਿਆ ਵਾ। ਉਹ ਕਹਿੰਦੀ ਆ, ਮੇਰੇ ਘਰ ਦੇ ਸਾਹਮਣੇ ਕੋਈ ਐਲਬਰਟ ਦੀ ਲਾਸ਼ ਰੱਖ ਗਿਆ, ਮੈਨੂੰ ਨਹੀਂ ਪਤਾ ਕਿੰਨੇ ਰੱਖੀ, ਕਿੰਨੇ ਕੀ ਕੀਤਾ। ਇਹ ਹੀ ਜੀ ਕਹਾਣੀ ਅੱਜ ਦੀ। ਇਹਦੇ 'ਚ ਕੈਦੀ ਜਿਹੜਾ ਉਹ ਜੱਜ ਦੇ ਸਾਹਮਣੇ ਭੱਜ ਜਾਂਦਾ ਤੇ ਦੂਜੀ ਜਿਹੜੀ ਲੁੱਟ ਦਾ ਲੁੱਟ ਦੀ ਰਕਮ ਉਹ ਅਜੇ ਤੱਕ ਨਹੀਂ ਪਤਾ ਲੱਗੀ ਸਰਕਾਰ ਨੂੰ ਵੀ ਕਿੱਥੇ ਗਈ, ਕਿੰਨੇ ਵਰਤੀ, ਕੀ ਹੋਇਆ ਉਹਦਾ। ਬਾਕੀ ਜੀ ਜੇ ਤੁਹਾਨੂੰ ਵਧੀਆ ਲੱਗੀ ਕਹਾਣੀ ਤੇ ਲਾਈਕ ਕਰ ਦਿਓ ਪਲੀਜ਼ ਵੀਡੀਓ ਨੂੰ ਤੇ ਅਗਾੜੀ ਸ਼ੇਅਰ ਵੀ ਕਰ ਦਿਓ ਆਪਣੇ ਯਾਰਾਂ ਬੇਲੀਆਂ ਦੇ ਨਾਲ, ਤੇ ਹੋਰ ਇਹੋ ਜਿਹੀਆਂ ਵੀਡੀਓ ਸੁਣਨ ਲਈ, ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਸਾਰਿਆਂ ਦਾ, ਰੱਬ ਰਾਖਾ।